ਇਹ ਚਰਚਾਵਾਂ ਆ ਰਹੀਆਂ ਨੇ। ਆ ਜਿਹੜੇ ਦਿੱਲੀ ਤੋਂ ਫੇਲ ਹੋ ਕੇ ਸੁਪਰੀਮੋ ਸਾਹਿਬ ਇੱਥੇ ਆਏ ਵੇ ਨੇ, ਉਹਨਾਂ ਨੇ ਕਥਿਤ ਸਨਅਤਕਾਰਾਂ ਦੇ ਕਹਿਣ ਤੇ, ਉਹਨਾਂ ਦੀ ਮੰਗ ਤੇ ਇਹ ਕਦਮ ਚੁਕਾਇਆ ਹੈ ਤਾਂ ਕਿ ਜਿਮਨੀ ਚੋਣ ਜਿੱਤੀ ਜਾ ਸਕੇ ਤੇ ਫਿਰ ਸੁਪਰੀਮੋ ਸਾਹਿਬ ਦਾ ਰਾਹ ਪੱਧਰਾ ਹੋਵੇ ਰਾਜ ਸਭਾ 'ਚ ਜਾਣ ਦਾ। ਪਤਾ ਨਹੀਂ ਇਹ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਇਹ ਦੱਸਣਗੇ, ਪਰ ਇਹ ਚਰਚਾਵਾਂ ਚੱਲਦੀਆਂ ਨੇ। ਸੋ ਹੁਣ ਪਤਾ ਲੱਗਿਆ ਕਿ ਅੱਜ ਪਹਿਲਾਂ ਇੱਕ ਮੰਤਰੀ ਮੀਟਿੰਗ ਕਰ ਰਹੇ ਨੇ ਤੇ 7:30 ਵਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੀਟਿੰਗ ਸੱਦੀ ਹੈ। ਜਿਹੜੀ 5 ਮਾਰਚ ਨੂੰ ਮੀਟਿੰਗ ਹੋਈ ਸੀ, ਉਹਦੇ ਵਿੱਚ ਜਿੱਦਾਂ ਦੇ ਹਾਲਾਤ ਪੈਦਾ ਹੋਏ, ਦੋਹੇ ਧਿਰਾਂ ਤੋਂ ਇੱਕ ਦੂਜੇ ਤੇ ਦੋਸ਼ ਲੱਗ ਰਹੇ ਨੇ। ਜੇ ਮੁੱਖ ਮੰਤਰੀ ਕਹਿੰਦੇ ਆ ਕਿ ਪਹਿਲਾਂ ਦੱਸੋ ਤੁਸੀਂ ਧਰਨੇ ਦਾ ਕੀ ਕਰੋਗੇ, ਆਮ ਲੋਕਾਂ ਦੇ ਵਿੱਚ ਚਰਚਾ ਹੈ ਕਿ ਮੁੱਖ ਮੰਤਰੀ ਨੂੰ ਇੰਨੀ ਤੈਸ਼ 'ਚ ਨਹੀਂ ਆਉਣਾ ਚਾਹੀਦਾ, ਉਹਨਾਂ ਨੂੰ ਤਾਂ ਠਰਮਾ, ਭਾਵੇਂ ਅਨੇਕਾਂ ਔਗਣ ਹੋਣਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ 'ਚ, ਪਰ ਜਿੰਨਾ ਠਰਮਾ ਉਹਨਾਂ ਦੇ ਵਿੱਚ ਸੀ ਕਿਸੇ ਦੂਜੇ ਆਗੂ 'ਚ ਉਸ ਪੱਧਰ ਦਾ ਠਰਮਾ ਦੇਖਿਆ ਨਹੀਂ। ਸੋ ਕਈ ਚੀਜ਼ਾਂ ਤਾਂ ਡਿਪਲੋਮੇਸੀ ਨਾਲ ਹੀ ਹੱਲ ਹੋ ਜਾਂਦੀਆਂ ਸੀ। ਹੁਣ ਅੱਜ ਤੁਸੀਂ ਮੀਟਿੰਗਾਂ ਕਰ ਰਹੇ ਹੋ, ਜਦੋਂ ਸਾਰੇ ਦਾ ਸਾਰਾ ਖਲਾਰਾ ਪੈ ਗਿਆ, ਮੇਰਾ ਖਿਆਲ ਜੇ 5 ਮਾਰਚ ਨੂੰ ਜਿਹੜੀਆਂ ਮੰਗਾਂ ਪੰਜਾਬ ਨਾਲ ਸੰਬੰਧਿਤ ਸੀ, ਜੇ ਉਹਨਾਂ ਦੇ ਵਿੱਚ ਕੋਈ ਨਾ ਕੋਈ ਸਹਿਮਤੀ ਬਣ ਜਾਂਦੀ, ਭਾਵੇਂ ਅੱਧੀਆਂ ਕੁ 'ਚ ਹੀ ਬਣਦੀ, ਤਾਂ ਸ਼ਾਇਦ ਕੱਲ੍ਹ ਵਾਲੀ ਨੌਬਤ ਨਾ ਆਉਂਦੀ। ਇਹ ਵੀ ਮੰਨ ਜਾਂਦੇ ਕਿ ਚਲੋ ਠੀਕ ਹੈ ਜੀ, ਅਸੀਂ ਹਾਲ ਦੀ ਘੜੀਏ ਚੁੱਕ ਲੈਂਦੇ ਹਾਂ। ਤੇ ਜਿਹੜਾ ਸਭ ਤੋਂ ਵੱਧ ਫੈਕਟਰ ਮੈਨੂੰ ਹੁਣ ਤੱਕ ਸਮਝ ਆ ਰਿਹਾ, ਉਹ ਇਹਨਾਂ ਦੀ ਆਪਸੀ ਫੁੱਟ। ਇਹਨਾਂ ਦੀ ਆਪਸੀ ਫੁੱਟ ਨੇ ਇਹ ਸਾਰਾ ਮਾਮਲਾ ਵਿਗਾੜਿਆ ਹੈ। ਜਦੋਂ ਘਰ ਪਾਟੇ ਹੋਣ ਫਿਰ ਇਹੋ ਜਿਹਾ ਕੁਝ ਹੀ ਹੁੰਦਾ ਹੁੰਦਾ ਦੋਸਤੋ। ਇਹ ਚੀਜ਼ਾਂ ਇੱਕ ਕਿਸਮ ਦੇ ਨਾਲ ਬਹੁਤ ਮਾੜੀਆਂ ਨੇ, ਬਚਣਾ ਚਾਹੀਦਾ ਹੈ। ਸੋ ਜਿਵੇਂ ਹੁਣ ਤੁਸੀਂ ਕਿਹਾ, ਅੱਜ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਫੇਰ ਕਿੱਥੇ ਤਾਂ ਇਹਨਾਂ ਦੋ ਥਾਵਾਂ ਤੇ ਕਿਸਾਨ ਬੈਠੇ ਸੀ, ਉਹ ਵੱਖ-ਵੱਖ ਥਾਵਾਂ ਤੇ ਕਿਤੇ ਟੋਲ ਪਲਾਜ਼ਾ ਘੇਰ ਰਹੇ ਨੇ, ਕਿਤੇ ਡੀਸੀ ਦਫ਼ਤਰ ਘੇਰ ਰਹੇ ਨੇ, ਕਿਤੇ ਕੁਛ। ਇਸ ਜਿਹੜਾ ਕਦਮ ਸਰਕਾਰ ਨੇ ਚੁੱਕਿਆ, ਇਹਦੇ ਨਾਲ ਇਹ ਸਾਰਾ ਕੁਝ ਵਾਪਰਨਾ ਸ਼ੁਰੂ ਹੋ ਗਿਆ ਹੈ।
ਸੋ ਮੈਂ ਬੇਨਤੀ ਕਰਾਂ ਕਿ ਦੋਸਤੋ, ਇਸ ਪਾਸੇ ਵੱਲ ਸਰਕਾਰ ਨੂੰ ਵੀ ਚਾਹੀਦਾ ਠਰਮਾ ਰੱਖੋ, ਤੈਸ਼ 'ਚ ਨਾ ਆਵੋ। ਜੇ ਤੈਸ਼ 'ਚ ਨਹੀਂ ਆਉਂਗੇ ਮਸਲਾ ਹੱਲ ਹੋ ਜਾਂਦਾ। ਅਜੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਇਹਨਾਂ ਨਾਲ ਗੱਲਬਾਤ ਕਰਨ, ਜਿੰਨੀਆਂ ਕੁ ਮੰਗਾਂ ਮੰਨੀਆਂ ਜਾ ਸਕਦੀਆਂ ਨੇ ਉਹ ਜ਼ਰੂਰ ਮੰਨੀਆਂ ਜਾਣ ਜੋ ਮੰਨਣ ਯੋਗ ਨੇ। ਜਿਨ੍ਹਾਂ ਦਾ ਕੇਂਦਰ ਨਾਲ ਸੰਬੰਧ ਹੈ ਉਹਨਾਂ ਨੂੰ ਭਾਵੇਂ ਅਜੇ ਕੁਝ ਸਮਾਂ ਪਾ ਲਿਆ ਜਾਵੇ, ਪਰ ਜਿਹੜੀ ਚੀਜ਼ ਗੱਲਬਾਤ ਰਾਹੀਂ ਮਸਲਾ ਹੱਲ ਹੋ ਜੇ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਜੀ।
ਜੀ। ਸੋ ਢਿੱਲੋਂ ਸਾਹਿਬ, ਵਿਰੋਧੀਆਂ ਨੂੰ ਬਹਾਨਾ ਕੀ ਮੁੱਦਾ ਚਾਹੀਦਾ ਹੁੰਦਾ ਸੀ ਕਿਸ ਮੁੱਦੇ ਦੇ ਉੱਤੇ ਬੋਲੀਏ, ਜਿੱਦਾਂ ਕਿ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਕਿਸਾਨਾਂ ਦੇ ਉੱਤੇ ਤੇ ਭਾਜਪਾ ਦੀ ਹੁਣ ਇਸ ਮਸਲੇ ਦੇ ਵਿੱਚ ਐਂਟਰੀ ਹੋਈ ਹੈ। ਸੁਨੀਲ ਜਾਖੜ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਹੁਣ ਸਰਕਾਰ ਨੂੰ ਸਨਅਤਕਾਰਾਂ ਦੀ ਯਾਦ ਕਿਉਂ ਆ ਗਈ, ਕਿਉਂਕਿ ਲੁਧਿਆਣੇ ਦੇ ਵਿੱਚ ਇਲੈਕਸ਼ਨ ਨੇ, ਉਹਦੇ ਕਰਕੇ ਸਾਰਾ ਕੁਝ ਸਿਰਜਿਆ ਗਿਆ। ਉਹਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਵੀ ਅਜਿਹਾ ਨਹੀਂ ਹੋਣਾ ਚਾਹੀਦਾ, ਜਿਹੜੀ ਪੰਜ ਮੰਗਾਂ ਸੀਗੀਆਂ ਕਿਸਾਨਾਂ ਦੀਆਂ, ਪੰਜ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੀ ਗੱਲ ਸੀ, ਮੈਂ ਤਾਂ ਪਹਿਲਾਂ ਹੀ ਸਾਲ ਪਹਿਲਾਂ ਗੱਲ ਕੀਤੀ ਸੀ ਵੀ ਮੈਂ ਤੁਹਾਨੂੰ ਕਰਾਨਾ, ਪਰ ਇਹ ਪੰਜਾਬ ਦੇ ਮੁੱਦੇ ਸੀਗੇ ਕਹਿੰਦੇ ਕੁਝ ਕੁ ਜੀ।
ਦੇਖੋ, ਸੁਨੀਲ ਜਾਖੜ ਸਾਹਿਬ ਤਾਂ ਆਉਣਗੇ ਜਦੋਂ ਤੁਹਾਨੂੰ ਮੌਕਾ ਮਿਲ ਜਾਵੇ। ਉਹ ਕਹਿੰਦੇ ਜਦੋਂ ਦਿੱਲੀ ਦੇ ਵਿੱਚ ਕਿਸਾਨ ਆਗੂ ਬੈਠੇ ਸੀ ਤੇ ਭਾਰਤੀ ਜਨਤਾ ਪਾਰਟੀ ਨੂੰ ਕੋਸਦੇ ਹੁੰਦੇ ਸੀ ਇਹੀ ਸਾਡੇ ਮੁੱਖ ਮੰਤਰੀ ਸਾਹਿਬ ਤੇ ਇਹਨਾਂ ਦੇ ਆਗੂ ਤੇ ਇਹਨਾਂ ਦੇ ਸੁਪਰੀਮੋ ਸਾਹਿਬ। ਅੱਜ ਜਦੋਂ ਆਪਦੇ ਤੇ ਪੈ ਗਈ ਹੈ ਤੇ ਅੱਜ ਚੀਕਾਂ ਮਾਰਦੇ ਆ। ਸੁਨੀਲ ਜਾਖੜ ਹੋਰਾਂ ਨੇ ਕਹਿੰਦੇ ਕਿ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਤਾਂ ਭਗਵੰਤ ਮਾਨ ਤੇ ਕੇਜਰੀਵਾਲ ਵਕੀਲ ਬਣਦੇ ਸੀ ਕਿਸਾਨਾਂ ਦੇ, ਤੇ ਭਾਈ ਹੁਣ ਕੀ ਹੋ ਗਿਆ? ਹੁਣ ਜਦੋਂ ਤੁਹਾਡੇ ਆਪਣੇ ਤੇ ਆਣ ਪਈ ਹੈ ਤੇ ਭੱਜੀ ਜਾਂਦੇ ਹੋ। ਸਰਕਾਰ ਇਹ ਐਲਾਨ ਕਰਦੀ ਹੈ ਕਿ ਅਸੀਂ ਬਹੁਤ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਰਹੇ ਹਾਂ। ਕਿਸਾਨਾਂ ਦੀ ਮੰਗ ਸੀ ਕਿ 23 ਫਸਲਾਂ ਤੇ ਐਮਐਸਪੀ ਦਿੱਤੀ ਜਾਵੇ। ਹਰਿਆਣਾ ਦਾਅਵਾ ਕਰਦਾ ਕਿ ਅਸੀਂ ਬਹੁ ਗਿਣਤੀ ਫਸਲਾਂ ਤੇ ਇਹ ਐਮਐਸਪੀ ਦੇ ਰਹੇ ਹਾਂ। ਇਹ ਸਾਰੀ ਦੁਨੀਆ ਨੂੰ ਪਤਾ ਹੈ, ਕਣਕ ਤੇ ਝੋਨਾ ਇਹ ਜਾਂ ਤਾਂ ਹਰਿਆਣੇ 'ਚ ਖਰੀਦਿਆ ਜਾ ਰਿਹਾ ਜਾਂ ਪੰਜਾਬ 'ਚ ਖਰੀਦਿਆ ਜਾ ਰਿਹਾ ਐਮਐਸਪੀ ਤੇ, ਜਾਂ ਥੋੜਾ ਜਿਹਾ ਖੇਤਰ ਯੂਪੀ ਤੇ, ਹੋਰ ਕਿੱਥੇ ਹੈ?
ਸੋ ਬਲਵਿੰਦਰ ਸਿੰਘ, ਇਹਨਾਂ ਨੂੰ ਕਹਿੰਦੇ ਹੁਣ ਫਿਕਰ ਪੈ ਗਈ ਸਨਅਤਾਂ ਦੀ। ਇਹਨਾਂ ਦੇ ਮੰਤਰੀ ਵੀ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢਦੇ ਨੇ। ਕੋਈ ਕਹਿੰਦਾ ਨਿਵੇਸ਼ ਨਹੀਂ ਹੋਣਾ, ਸਾਡਾ ਤਾਂ ਨਿਵੇਸ਼ ਹੀ ਬਹੁਤ ਰੁਕ ਗਿਆ ਜੀ। ਇਹ ਮਾਮਲਾ ਜਾਖੜ ਸਾਹਿਬ ਨੇ ਵੀ ਚੱਕ ਲਿਆ। ਉਹ ਕਹਿੰਦੇ ਭਾਈ ਫੁੱਲ ਫੁੱਲ ਪੇਜ ਦੇ ਪੂਰੇ ਸਫਿਆਂ ਦੇ ਇਸ਼ਤਿਹਾਰ ਦਿੰਨੇ ਹੋ, ਇਹ ਇੱਕ ਅੰਕੜਾ ਕੱਲ੍ਹ ਦੇ ਅਖਬਾਰ 'ਚ ਦੇ ਦਿਓ ਕਿ 13 ਫਰਵਰੀ 2024 ਤੋਂ ਪਹਿਲਾਂ ਪਹਿਲਾਂ ਜਦੋਂ ਇਹ ਮੋਰਚਾ ਲੱਗਿਆ, ਉਦੋਂ ਪਹਿਲਾਂ 22 ਤੋਂ ਲੈ ਕੇ 16 ਮਾਰਚ ਨੂੰ ਤੁਸੀਂ ਸਹੁੰ ਚੱਕੀ ਹੈ 22 ਚ, ਤੇ 13 ਫਰਵਰੀ 24 ਤੱਕ 2 ਸਾਲ, ਲਗਭਗ 2 ਸਾਲ ਤੁਹਾਡੇ ਕੋਲੇ ਨਿਵੇਸ਼ ਕਿੰਨਾ ਆਇਆ ਜਿਹੜਾ ਇਹ 13 ਮਹੀਨਿਆਂ ਦੇ ਵਿੱਚ ਰੁਕ ਗਿਆ। ਮੇਰਾ ਖਿਆਲ ਹੈ ਕਿ ਇਹਨੂੰ ਜੇ ਕੋਈ ਸਵਾਲ ਪੁੱਛਦਾ ਹੈ, ਅੱਜ ਤਾਂ ਬਰਬਲੀ ਸਵਾਲ ਪੁੱਛ ਰਹੇ ਹੈ।